ਚੈਨਲ ਦਾ RN نیوز ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਪੰਜਾਬੀ ਗਾਇਕ ਅਤੇ ਅਦਾਕਾਰ ਮਨਕੀਰਤ ਔਲਖ ਵੀ ਹੁਣ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਅੱਗੇ ਆਏ ਹਨ ਜ਼ਿਕਰਯੋਗ ਹੈ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਪੰਜਾਬ ਦੀ ਸਮੁੱਚੀ 뮤직 ਇੰਡਸਟਰੀ ਅਤੇ ਪੰਜਾਬ ਦੀ ਫਿਲਮ ਇੰਡਸਟਰੀ ਹੌਲੀ-ਹੌਲੀ ਸਾਹਮਣੇ ਆ ਰਹੀ ਹੈ ਅਤੇ ਉਹਨਾਂ ਵੱਲੋਂ ਮਦਦ ਕੀਤੀ ਜਾ ਰਹੀ ਹੈ ਇਸ ਤੋਂ ਪਹਿਲਾਂ ਵੀ ਅਨੇਕਾਂ ਪੰਜਾਬ ਦੇ ਗਾਇਕ ਜਿਨ੍ਹਾਂ ਦਾ ਜ਼ਿਕਰ ਕਰੀਏ ਦਲਜੀਤ ਦਸਾਂਜ ਇੰਦਰਜੀਤ ਨਿੱਕੂ ਗੁਰਦਾਸ ਮਾਨ ਕਰਨ ਔਜਲਾ ਪ੍ਰੀਤ ਹਰਪਾਲ ਐਮੀ ਵਿਰਕ ਅਤੇ ਇਸ ਤੋਂ ਇਲਾਵਾ ਪੰਜਾਬੀ ਅਦਾਕਾਰ ਗੁਰਪ੍ਰੀਤ ਕੁੱਗੀ ਵੀ ਹੜਪੀੜਤਾ ਦੀ ਬਦਲ ਅੱਗੇ ਆਏ ਹਨ ਹੁਣ ਮਨਕੀਰਤ ਔਲਖ ਆਪਣੀ ਟੀਮ ਸਮੇਤ ਗੁਰਦਾਸਪੁਰ ਪਹੁੰਚੇ ਅਤੇ ਉਹਨਾਂ ਨੇ ਐਲਾਨ ਕੀਤਾ ਕਿ ਮੇਰੇ ਵੱਲੋਂ 5 ਕਰੋੜ ਦੀ ਰਾਸ਼ੀ ਹੜਪੀੜਤਾ ਲਈ ਦਿੱਤੀ ਜਾ ਰਹੀ ਹੈ ਅਤੇ ਇਸ ਵਿੱਚ ਅਸੀਂ ਉਹਨਾਂ ਬੇਘਰੇ ਲੋਕਾਂ ਦੇ ਘਰ ਬਣਾਵਾਂਗੇ ਜਿਨ੍ਹਾਂ ਦੇ ਘਰ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਹਨ ਉਹਨਾਂ ਨੇ ਕਿਹਾ ਕਿ ਸਾਡੀ ਟੀਮ ਵੱਲੋਂ ਉਹਨਾਂ ਕਿਸਾਨਾਂ ਦੇ ਸਾਰੇ ਟਰੈਕਟਰ ਵੀ ਠੀਕ ਕੀਤੇ ਜਾਣਗੇ ਜਿਹੜੇ ਹੜ੍ਹਾਂ ਦੇ ਪਾਣੀਆਂ ਕਰਕੇ ਖਰਾਬ ਹੋਏ ਹਨ ਇਸ ਮੌਕੇ ਮਨਕੀਰਤ ਆਰਗੈਨਿਕ ਇਕੋਲ ਕਿਆ ਆਉਂ ਸੁਣਦੇ ਆ ਉਹਨਾਂ ਦੀ ਜ਼ੁਬਾਨੀ ਵੇਖਦੇ ਰਹੋ ਚੈਨਲ ਦਾ ਆਰਐਨ ਨਿਊਜ਼ ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਤ੍ਰਿੰਕੂ ਰਾਜਾ ਦੀ ਗੁਰਦਾਸਪੁਰ ਤੋਂ ਇੱਕ ਖਾਸ ਰਿਪੋਰਟ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਦੋਵੇਂ ਹੱਥ ਜੋੜ ਕੇ ਸਾਰਿਆਂ ਨੂੰ ਫਤਿਹ ਬੁਲਾਉਂਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬਹੁਤ ਮੰਦਭਾਗੀ ਮੈਂ ਕਹੂੰਗਾ ਬੜੀ ਚੀਜ਼ ਤੋਂ ਸਫਰ ਕੀਤਾ ਕਰ ਰਿਹਾ ਹੈ ਪੰਜਾਬ ਹਮੇਸ਼ਾ ਕੀਤਾ ਵੀ ਆ ਭਾਵੇਂ 1947 ਲਾ ਲਓ ਠੀਕ ਆ ਹਮੇਸ਼ਾ ਪੰਜਾਬ ਦਾ ਉਹ ਵੀ ਮੱਝ ਵਾਲਾ ਹਿੱਸਾ ਸੋ 150 ਦੇ ਲਾਗੇ ਪਿੰਡਾਂ 'ਚ ਪਾਣੀ ਆ ਚੁੱਕਿਆ ਤੇ ਇਹਦੇ ਵਿੱਚ ਪ੍ਰੀ ਟਰੈਕਟਰ ਤੋਂ ਪਹੁੰਚ ਮੈਂ ਅੱਜ ਪ੍ਰੀ ਪ੍ਰੀਤਵੀ ਆਪਣਾ ਡੀਲਰਸ਼ਿਪ 'ਚ ਆਇਆ ਸੋ ਪ੍ਰੀਤ ਟਰੈਕਟਰ ਦੇ ਇਹ ਡਾਇਰੈਕਟਰ ਨੇ ਮੇਰਾ ਭਰਾ ਸੁਖਾ ਸੋ ਪ੍ਰੀਤ ਟਰੈਕਟਰ ਨੇ ਇਹਨਾਂ ਨੇ ਬਹੁਤ ਬੜਾ ਮੈਂ ਕਹਿੰਨਾ ਵੀ ਐਸੇ ਮੌਕੇ ਦੇ ਉੱਤੇ ਇਹ ਇਹਨਾਂ ਦੀ ਡੀਲਰਸ਼ਿਪ ਨਾਲ ਖੜੀ ਆ ਕਿਸਾਨਾਂ ਦੇ ਪਾਣੀ ਦੇ ਆਉਣ ਕਰਕੇ ਕਿਉਂਕਿ ਜਦੋਂ 5-5 10-10 ਫੁੱਟ ਪਾਣੀ ਆ ਜਾਊਗਾ ਟਰੈਕਟਰਾਂ ਦੇ ਇੰਜਨਾਂ ਚ ਪਾਣੀ ਜਾਊਗਾ ਤੇ ਟਰੈਕਟਰ ਇੰਜਨ ਸੀਜ਼ ਹੋਣਗੇ ਵੀ ਹੜ ਜਿੱਥੇ ਜਿੱਥੇ ਵੀ ਹੜ ਹਾਂ ਜਿੱਥੇ ਵੀ ਹੜਦਾ ਹਨਾ ਵੀ ਆਪਾਂ ਨੂੰ ਆਊਗਾ ਤੇ ਮਾਲੋ ਕੋਈ ਵੀ ਕੰਪਨੀ ਦਾ ਟਰੈਕਟਰ ਹੋਵੇ ਅਰਜਨ ਹੋਵੇ ਐਚ ਐਮਟੀ ਹੋਵੇ ਆ ਸਵਰਾਜ ਹੋਵੇ ਕੋਈ ਵੀ ਕੰਪਨੀ ਦਾ ਜਿਹੜਾ ਇੰਜਨ ਸੀਜ਼ ਹੋਊਗਾ ਸਾਡੇ ਵੱਲੋਂ ਮੇਰੇ ਭਰਾ ਨੂੰ ਪਹਿਲਾਂ ਤਾਂ ਮੈਂ ਬਹੁਤ ਸ਼ਲਾਂਗਾ ਯੋਗ ਆ ਬੜਾ ਬਹੁਤ ਸੋਹਣਾ ਕੰਮ ਕਰ ਰਹੇ ਨੇ ਵੀ ਉਹ ਸਾਰੇ ਜ਼ਿਮੀਂਦਾਰਾਂ ਦੇ ਟਰੈਕਟਰ ਫ੍ਰੀ 'ਚ ਰਿਪੇਅਰ ਕੀਤੇ ਜਾਣਗੇ ਫ੍ਰੀ 'ਚ ਠੀਕ ਕੀਤੇ ਜਾਣਗੇ ਨਹੀਂ ਮੈਂ ਦੱਸਾਂ ਮੇਰਾ ਮੇਰਾ ਬਰਥ ਸਾਡਾ ਪਸ਼ੌਕੜ ਅੰਮ੍ਰਿਤਸਰ ਦਾ ਤਰਨਤਾਰਨ ਦਾ ਪਰ ਮੇਰਾ ਮੇਰਾ ਬਰਥ ਹਰਿਆਣੇ ਚ ਹੋਇਆ ਤੇ ਅੱਜ ਮੈਂ ਜਦੋਂ ਇੱਕ ਆਰਟਿਸਟ ਬਣਿਆ ਇਹ ਪੰਜਾਬ ਦੇ ਲੋਕਾਂ ਨੇ ਹਰਿਆਣੇ ਦੇ ਲੋਕਾਂ ਨੇ ਇੰਨੀ ਮੁਹੱਬਤ ਕਰਕੇ ਸਾਨੂੰ ਆਰਟਿਸਟ ਬਣਾਇਆ ਇਹ ਸਾਡੀ ਸਾਡੀ ਮਿਹਨਤ ਨੂੰ ਚਾਰ ਚੰਨ ਲਾ ਕੇ ਸਾਨੂੰ ਸੁਪਰਸਟਾਰ ਬਣਾਇਆ ਸੋ ਸਾਡਾ ਆਰਟਿਸਟਾਂ ਦਾ ਫਰਜ਼ ਆ ਆਪਦੇ ਪੰਜਾਬ ਨਾਲ ਆਪਦੇ ਲੋਕਾਂ ਨਾਲ ਖੜੀਏ ਤੇ ਸੋ ਅਸੀਂ ਇੱਥੇ ਪਹੁੰਚੇ ਆ ਤੇ ਮੈਂ ਆਪਦੇ ਵੱਲੋਂ ਮੇ ਇਹ ਤਾਂ ਹੋ ਗਿਆ ਮੈਂ ਆਪਾਂ ਸੁੱਖੇ ਵੱਲੋਂ ਦੱਸਦਾ ਵੀ ਸੁੱਖੇ ਹੁਣੀ ਆ ਚੀਜ਼ ਕਰ ਰਹੇ ਨੇ ਵੀ ਜਿੰਨਾ ਜਿਹੜੇ ਟਰੈਕਟਰ ਸੀਜ਼ ਹੋਣਗੇ ਉਹਨਾਂ ਨੂੰ ਠੀਕ ਕਰਨਗੇ ਫ੍ਰੀ ਸੇਵਾ ਆ ਠੀਕ ਆ ਜੋ ਵੀ ਹੜ ਇਹਦੇ ਵਿੱਚ ਪਾਣੀ ਦੇ ਵਿੱਚ ਟਰੈਕਟਰ ਆਉਣਗੇ ਤੇ ਮੈਂ ਆਪਦੇ ਵੱਲੋਂ ਮੈਂ ਆ ਅਸੀਂ ਹੁਣ ਰਸਤੇ ਦੇ ਵਿੱਚ ਹੀ ਸਾਰੇ ਯਾਰਾਂ ਦੋਸਤਾਂ ਨੇ ਠੀਕ ਆ ਆਪਣਾ ਸਿਮਰਨ ਹੁੰਦਲ ਤੇ ਆਪਣੇ ਰੂਪੇ ਹੋਣੀ ਸਾਰੇ ਰੂਪਾ ਸੁਹਾਣਾ ਅਸੀਂ ਜਿੰਨੇ ਰੂਪਾ ਸੁਹਾਣਾ ਸਿਮਰਨ ਹੁੰਦਲ ਮੈਂ ਅਸੀਂ ਆਈ ਫੋਨ ਤੇ ਗੱਲ ਕਰਕੇ ਇੱਕ ਦੂਜੇ ਨਾਲ ਵੀ ਜਿਹੜੇ ਵੀ ਅਬੀ ਸਾਡਾ ਅਸੀਂ ਇੱਕ ਬਜਟ ਰੱਖਿਆ ਵੀ 5 ਕਰੋੜ ਰੁਪਈਆ 5 ਕਰੋੜ ਤੱਕ ਅਸੀਂ ਸੇਵਾ ਕਰਾਂਗੇ ਤੇ ਇਹ ਸੇਵਾ ਸਾਡੀ ਝੋਲੀ ਪਾਈ ਜਾਵੇ ਠੀਕ ਆ ਅ ਘਰ ਬਣਾ ਕੇ ਦਵਾਂਗੇ ਜਿਹਦੇ ਵਿੱਚ ਦੋ ਕਮਰੇ ਇੱਕ ਵਾਸ਼ਰੂਮ ਤੇ ਇੱਕ ਕਿਚਨ ਜਿਵੇਂ ਹਨਾ ਜਿਹੜੇ ਵੀ ਲੋੜਮੰਦ ਜਿਨ੍ਹਾਂ ਦੇ ਘਰ ਟੁੱਟੇ ਆ ਜਿਹੜੇ ਘਰੋਂ ਬੇਕਾਰ ਹੋਇਆ ਸੋ 5 ਕਰੋੜ ਦੀ ਸੇਵਾ ਤੇ ਅਸੀਂ ਵੀ ਮੈਂ ਆਪਦੇ ਵੱਲੋਂ ਕਰੂੰਗਾ ਆਪਦੇ ਭਰਾਵਾਂ ਨਾਲ ਰਲ ਕੇ ਤੇ ਇਹ ਜਿਹੜਾ ਹੁਣ ਮੋਰਚਾ ਫਤਿਹ ਆਪਣਾ ਇਹ ਫਤਿਹ ਜੋ ਭਰਾ ਨੇ ਕੀਤਾ ਬਹੁਤ ਮੰਨ ਲਓ ਮੈਂ ਕਹਿੰਨਾ ਵੀ ਧੰਨ ਭਾਗਿਆ ਵੀ ਪੰਜਾਬ ਚ ਐਸੇ ਸ਼ੇਰ ਨੇ ਐਸੇ ਬੰਦੇ ਨੇ ਸਿੰਗਰ ਆ ਰਹੇ ਆ ਜੀ ਸਾਰੇ ਸਿੰਗਰ ਪੰਜਾਬ ਨੇ ਬਣਾਏ ਆ ਸਾਰੇ ਸਿੰਗਰ ਆ ਰਹੇ ਆ ਬਾਕੀ ਅਸੀਂ ਮੈਂ ਆਉਣਾ ਪਹਿਲਾਂ ਵੀ ਚਾਹੁੰਦਾ ਸੀ ਚਾਰ ਪੰਜ ਦਿਨ ਪਹਿਲਾਂ ਵੀ ਆਉਣਾ ਪਰ ਉਦੋਂ ਅਸੀਂ 10 ਟਰਾਲੀਆਂ ਭੇਜੀਆਂ ਸੀ ਸਮਾਨ ਦੀਆਂ ਠੀਕ ਆ ਪਰ ਮੇਰੇ ਤੋਂ ਰਿਹਾ ਨਹੀਂ ਗਿਆ ਠੀਕ ਆ ਉਤੋਂ ਸੁੱਖੇ ਨੇ ਆਖਿਆ ਵੀ ਬਣਕਿਰਤ ਵੀਰ ਆਪਾਂ ਆ ਚੀਜ਼ ਸੋਚੀ ਆ ਮੈਂ ਕਿਹਾ ਸੋਚੀ ਆ ਤੇ ਆਪਾਂ ਚੱਲੀਏ ਫਿਰ ਆਪਾਂ ਉੱਥੇ ਜਾ ਕੇ ਅਨਾਉਂਸ ਕਰਿਏ ਉੱਥੇ ਜਾ ਕੇ ਮੈਸੇਜ ਦਈਏ ਸਾਰੇ ਵੀਰ ਭਰਾਵਾਂ ਨੂੰ ਹੜ ਦੇ ਵਿੱਚ ਜਿਨ੍ਹਾਂ ਦੇ ਵੀ ਟਰੈਕਟਰ ਸਾਧਨ ਖਰਾਬ ਹੋਣਗੇ ਸੀਜ ਹੋਣਗੇ ਉਹਨਾਂ ਨੂੰ ਵੀ ਭਰਾ ਹੁਣੀ ਫ੍ਰੀ ਰਿਪੇਅਰ ਕਰਨਗੇ ਤੇ ਸਮਾਨ ਮੈਂ ਹਫਤਾ ਪਹਿਲਾਂ ਹੀ 4 ਦਿਨ ਪਹਿਲਾਂ ਅਸੀਂ ਭੇਜਿਆ 10 ਟਰਾਲੀਆਂ ਅੱਜ ਵੀ ਅਸੀਂ ਆਪਾਂ ਕਿੰਨੀਆਂ ਲੈ ਕੇ ਆਏ ਸੱਤ ਸੱਤ ਅਸੀਂ ਹਾਂ ਸੱਤ ਟਰੱਕ ਲੈ ਕੇ ਆਏ ਆ ਜਿਹਦੇ ਵਿੱਚ ਸਮਾਨ ਸਾਰਾ ਰਾਸ਼ਨ ਵੀ ਆ ਮੈਡੀਕਲ ਮੈਡੀਕਲ ਦੀਆਂ ਸਾਰੀਆਂ ਸਹੂਲਤਾਂ ਠੀਕ ਹੈ ਸਾਰਾ ਕੁਝ ਹਨਾ ਫਰੂਟਸ ਲੈ ਕੇ ਆਏ ਆ ਤੇ ਸਾਰਾ ਕੁਝ ਆ ਹੁਣ ਆ ਹੁਣ ਆਪਣੇ ਖਾਲਸਾਡ ਵਾਲੇ ਨਾਲ ਆ ਤੇ ਬਾਕੀ ਮਾਝਾ ਫਾਊਂਡੇਸ਼ਨ ਵਾਲੇ ਵੀ ਨਾਲ ਭਰਾ ਤੁਰੇ ਆ ਠੀਕ ਆ ਬਹੁਤ ਮਿਹਨਤ ਕਰ ਰਿਹਾ ਤੇ ਪੰਜਾਬ ਆਪੇ ਹੀ ਨਿਕਲ ਜਾਂਦਾ ਹੁੰਦਾ ਹੈ ਪੰਜਾਬ ਉਹ ਪੋਤਾ ਵੀ ਜਿਨ੍ਹਾਂ ਨੇ ਆਪਦੀ ਹਿੱਕ ਤੇ ਬਹੁਤ ਕੁਝ ਜਰਿਆ ਠੀਕ ਆ ਤੇ ਸਪੈਸ਼ਲ ਤੇ ਐਨਜੀਓ ਤੋਂ ਵੀ ਆ ਆਪਣੇ ਮੈਡਮ ਆਏ ਨੇ ਸੋ ਅਸੀਂ ਇਹਨਾਂ ਨੂੰ ਵੀ ਸਪੋਰਟ ਕਰ ਰਹੇ ਆ ਠੀਕ ਆ ਤੇ ਮੈਂ ਇੱਕੋ ਦੋਵੇਂ ਹੱਥ ਜੋੜ ਕੇ ਕਹਿੰਦਾ ਵੱਧ ਚੜ ਕੇ ਸਾਰੇ ਆਰਟਿਸਟ ਸਾਰੇ ਬਿਜ਼ਨਸਮੈਨ ਤੇ ਮੈਂ ਹੁਣ ਆਪਦੇ ਰਾਹ ਚ ਆਉਂਦੇ ਆਉਂਦੇ ਐਨਆਰਆਈ ਉਥੇ ਵੈਨਕੂਵਰ ਰਾਤ ਹੋ ਗਈ ਸੀ ਮੈਂ ਉਹਨਾਂ ਨੂੰ ਵੀ ਕਹਿ ਰਿਹਾ ਕੋਈ 10-20 ਕਰੋੜ ਦੀ ਉਹ ਵੀ ਸੇਵਾ ਕਰਨ ਤੇ ਉਹਨਾਂ ਨੂੰ ਵੀ ਮੈਂ ਕਹਿ ਰਿਹਾ ਵੀ ਤੁਸੀਂ ਇੰਡੀਆ ਆਓ ਆਪਾਂ ਰਲ ਮਿਲ ਕੇ ਠੀਕ ਆ ਵੀ ਜਿੰਨਾ ਜੋ ਕਰ ਸਕਦੇ ਆ ਉਹ ਰਲ ਮਿਲ ਕੇ ਕਰੀਏ ਭਾਜੀ ਹੁਣ ਅਸੀਂ ਡੇਹਰਾ ਬਾਬਾ ਨਾਨਕ ਚੱਲੇ ਆ ਪਹਿਲਾਂ ਆਪਣੀ ਪ੍ਰੀਤ ਜੀ ਡੀਲਰਸ਼ਿਪ ਆ ਇੱਥੇ ਅਸੀਂ ਧਾਰੀ ਅਤਾਰੀ ਵਾਲਾ ਸੀ ਇੱਥੇ ਪਹਿਲਾਂ ਅਨਾਉਂਸ ਕਰਕੇ ਠੀਕ ਆ ਤੇ ਸਾਰਿਆਂ ਤੱਕ ਮੈਸੇਜ ਪਹੁੰਚ ਜਾਏ ਸਾਰੇ ਜਮੀਦਾਰਾਂ ਤੱਕ ਸਾਰੇ ਕਿਸਾਨ ਭਰਾਵਾਂ ਤੱਕ ਵੀ ਜਿਨ੍ਹਾਂ ਦਾ ਵੀ ਟਰੈਕਟਰ ਖਰਾਬ ਹੋਵੇ ਫ੍ਰੀ 'ਚ ਠੀਕ ਕੀਤਾ ਜਾਊਗਾ ਤੇ ਅਸੀਂ ਪੰਜਾਬ ਦੇ ਨਾਲ ਆ ਠੀਕ ਆ ਬਾਬਾ ਚੜ੍ਹਦੀ ਕਲਾ ਕਰੂਗਾ ਕੋਈ ਨਹੀਂ ਵਕਤ ਬੰਦੇ ਦੇ ਹੀ ਆਉਂਦਾ ਠੀਕ ਆ ਤੇ ਇਹਨੂੰ ਨਜੇਠਾਂਗੇ ਸਾਰੇ ਤਗੜੇ ਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ